ਅੱਜ ਸੋਮਵਾਰ 18 ਦਸੰਬਰ ਸੰਨ 2023 ਨਾਭਾ ਦੇ ਰਿਆਸਤੀ ਕਿਲ੍ਹੇ 'ਚ ਮਹਾਰਾਜਾ ਹੀਰਾ ਸਿੰਘ, ਜਿਹੜੇ ਕਿ ਧਰਮੀ ਰਾਜੇ ਸੀਗੇ ਔਰ ਹਰ ਧਰਮ ਦਾ ਸਤਿਕਾਰ ਕਰਦੇ ਸੀ, ਉਹਨਾਂ ਦਾ 180ਵਾਂ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਔਰ ਸੰਗਤ ਦੇ ਵਿੱਚ ਭਾਰੀ ਜੋਸ਼ ਹੈ ਜੀ। ਔਰ ਸਕੂਲਾਂ ਦੇ ਬੱਚੇ, ਬਜ਼ੁਰਗ, ਸਾਡੀਆਂ ਮਾਤਾਵਾਂ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਔਰ ਸੱਚੇ ਪਾਤਸ਼ਾਹ ਕਿਰਪਾ ਕਰੇ ਕਿ ਇਹ ਜਿਹੜਾ ਕਿਲ੍ਹਾ, ਰਿਆਸਤੀ ਕਿਲ੍ਹਾ, ਮੇਰਾ ਮਕਸਦ ਹੈ ਜੀ ਕਿ ਇਹਦੀ ਸਾਂਭ ਸੰਭਾਲ ਕੀਤੀ ਜਾਵੇ। ਔਰ ਪੰਜਾਬ ਸਰਕਾਰ, ਸਾਡੇ ਭੈਣ ਜੀ ਸਤਿਕਾਰਯੋਗ ਗੁਰਪ੍ਰੀਤ ਕੌਰ ਮਾਨ ਜੀ, ਸਾਡੀ ਕੈਬਨਿਟ, ਸਭ ਨੂੰ ਮੈਂ ਬੇਨਤੀ ਕੀਤੀ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ ਕਿ ਇਹ ਕਿਲ੍ਹਾ ਜਿਹੜਾ ਬਹੁਤ ਜਿਹੜਾ ਐ ਸਮਝ ਲਓ ਕਿ ਨਾਭਾ ਰਿਆਸਤ ਦੀ ਜਿਹੜਾ ਧੁਰਾ ਹੈ ਜੀ, ਇਹਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਹੈ। ਔਰ ਸੰਗਤ ਨੂੰ ਵੀ ਬੇਨਤੀ ਹੈ ਕਿ ਆਪਾਂ ਸਾਰੇ ਮਿਲ ਕੇ ਹੰਬਲਾ ਮਾਰੀਏ, ਜਿੱਥੇ ਮਹਾਰਾਜਾ ਹੀਰਾ ਸਿੰਘ ਜੀ ਨੂੰ ਯਾਦ ਕਰ ਰਹੇ ਹਾਂ ਔਰ ਨਾਲ ਦੀ ਨਾਲ ਮਹਾਰਾਜਾ ਦਮਨ ਸਿੰਘ ਜੀ ਨੂੰ, ਮਹਾਰਾਜਾ ਪ੍ਰਤਾਪ ਸਿੰਘ ਜੀ ਨੂੰ, ਤੇ ਉਹਨਾਂ ਦੀ ਪੰਜਵੀਂ ਪੀੜ੍ਹੀ ਜਿਹੜੀ ਹੈ ਰਾਣੀ ਪ੍ਰੀਤੀ ਸਿੰਘ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਮੁੱਚੀ ਸੰਗਤ ਦਾ, ਔਰ ਜਿਹੜੀ ਸੰਗਤ ਨੇ ਸਹਿਯੋਗ ਦਿੱਤਾ ਜੀ, ਪਿੰਡਾਂ 'ਚੋਂ ਸੰਗਤ ਬਹੁਤ ਆ ਰਹੀ ਹੈ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਸ ਤੋਂ ਇਲਾਵਾ ਹੋਰ ਕੌਣ ਕੌਣ ਆ ਰਹੇ ਨੇ?
ਐਮਐਲਏ ਸਾਹਿਬਾਨ ਆ ਰਹੇ ਨੇ ਜੀ। ਮੈਨੂੰ ਹੁਣ ਤੱਕ ਸਾਡੇ ਕੈਬਨਿਟ ਮੰਤਰੀ ਚੇਤਨ ਸਿੰਘ ਜੌੜੇ ਮਾਜਰਾ ਜੀ, ਉਹਨਾਂ ਦਾ ਫੋਨ ਆ ਗਿਆ, ਐਮਐਲਏ ਸਾਹਿਬਾਨ ਦਾ ਫੋਨ ਆ ਗਿਆ, ਬਾਕੀ ਜਿਵੇਂ ਜਿਵੇਂ ਆਈ ਜਾਣਗੇ। ਸਾਰਾ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਹੈ ਜੀ। ਇਹ ਮਕਸਦ ਇੱਕੋ ਹੀ ਹੈ ਜੀ ਕਿ ਮਹਾਰਾਜਾ ਹੀਰਾ ਸਿੰਘ ਜੀ ਨੂੰ ਯਾਦ ਕੀਤਾ ਜਾਵੇ ਔਰ ਉਹਨਾਂ ਦੀ ਜਿੱਡੀ ਕੰਟਰੀਬਿਊਸ਼ਨ ਆ, ਜਿੱਡਾ ਉਹਨਾਂ ਦਾ ਐਜ਼ ਬਤੌਰ ਮਹਾਰਾਜਾ ਉਹਨਾਂ ਦਾ ਕੱਦ ਹੈ ਕਿ ਉਹਨਾਂ ਦੇ ਮੁਤਾਬਕ ਜਿਸ ਤਰ੍ਹਾਂ ਇਹ ਕਿਲ੍ਹਾ ਬਣਾਇਆ ਗਿਆ ਸੀ, ਜਿਸ ਤਰ੍ਹਾਂ ਉਹਨਾਂ ਦੀ ਰਿਆਸਤ ਸੀਗੀ, ਕਿ ਉਸ ਤਰੀਕੇ ਨਾਲ ਲੋਕਾਂ ਨੂੰ ਲਾਮਬੰਦ ਕੀਤਾ ਜਾਵੇ, ਕਿਉਂਕਿ ਛੋਟੀ ਕਾਸ਼ੀ ਨਾਲ ਵੀ ਜਾਣਿਆ ਜਾਂਦਾ ਨਾਭਾ ਜੀ। ਛੋਟੀ ਕਾਸ਼ੀ ਯਾਨੀ ਕਿ ਹਰ ਧਰਮ ਦਾ ਸਤਿਕਾਰ, ਦਿੱਲੀ ਤੇ ਲਾਹੌਰ ਦਾ ਸੈਂਟਰ ਨਾਭਾ ਹੈ ਔਰ ਇਹਨੂੰ ਅਣਗੌਲਿਆ ਕੀਤਾ ਗਿਆ ਜੀ। ਮੈਨੂੰ ਦੁੱਖ ਹੈ ਇਸ ਗੱਲ ਦਾ, ਪਰ ਹੁਣ ਮੈਂ ਪੰਜਾਬ ਸਰਕਾਰ ਬਤੌਰ ਐਮਐਲਏ ਔਰ ਕੇਂਦਰ ਸਰਕਾਰ, ਸੈਂਟਰ ਗਵਰਨਮੈਂਟ ਨਾਲ ਵੀ ਗੱਲ ਕਰਕੇ ਇਹਦੀ ਸਾਂਭ ਸੰਭਾਲ ਦਾ ਵੱਡਾ ਉਪਰਾਲਾ ਕਰਾਂਗੇ। ਪਿਛਲੀਆਂ ਸਰਕਾਰਾਂ ਦੇ ਵਿੱਚ ਨਾ ਜਿਹੜੇ ਐਕਚੁਅਲੀ ਲੋਕ ਚੁਣੇ ਗਏ ਜੀ, ਉਹਨਾਂ ਦੇ ਵਿੱਚ will power ਨਹੀਂ ਸੀਗੀ, ਨਾ ਐਡੀ ਕੋਈ ਪੋਲੀਟੀਕਲੀ ਐਡਾ ਆਈਕਿਊ ਸੀਗਾ ਕਿ ਕੁਛ ਨਾ ਕੁਛ ਸੋਚਦੇ ਇਹਦੇ ਬਾਰੇ। ਤੇ ਹੁਣ ਇਹ ਤਾਂ ਉਹੀ ਦੱਸ ਸਕਦੇ ਆ ਜੀ। ਮੈਨੂੰ ਤਾਂ ਜੋ ਹੁਣ ਸੇਵਾ ਬਖਸ਼ੀ ਹੈ ਸੰਗਤ ਨੇ, ਤੇ ਮੈਂ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਉਪਰਾਲਾ ਕਰ ਰਿਹਾ ਜੀ।
ਮੈਂ ਪਹਿਲਾਂ ਸਾਡੇ ਸਾਰੇ ਨਾਭੇ ਦੇ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਖਾਸ ਕਰਕੇ ਐਮਐਲਏ ਦੇਵ ਮਾਨ ਸਾਹਿਬ ਦਾ, ਜਿਨ੍ਹਾਂ ਨੇ ਉਪਰਾਲਾ ਕਰਕੇ ਇਹ ਦੂਜੀ ਵਾਰ ਸਾਡੇ ਨਾਭੇ ਦੇ ਵਿੱਚ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਮੈਂ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਇਸ ਤਰ੍ਹਾਂ ਉਪਰਾਲੇ ਨਾਲ ਜਿਹੜੇ ਨੌਜਵਾਨ ਪੀੜ੍ਹੀ ਨੂੰ ਵੀ ਸੇਧ ਮਿਲਦੀ ਹੈ ਜੀ ਇਤਿਹਾਸ ਬਾਰੇ?
ਬਿਲਕੁਲ। ਬਿਲਕੁਲ ਬਿਲਕੁਲ। ਦੇਖੋ, ਮੈਨੂੰ ਲੱਗਦਾ ਵੀ ਇਹ ਨਾਭੇ ਦੇ ਇਤਿਹਾਸ 'ਚ ਪਹਿਲੀ ਵਾਰ ਇਹ ਚੀਜ਼ਾਂ ਮਨਾਈਆਂ ਜਾ ਰਹੀਆਂ ਨੇ। ਇਹ ਕਿਲ੍ਹਾ ਦੇਖੋਗੇ ਤੁਸੀਂ ਆਲੇ ਦੁਆਲੇ, ਇੱਕ ਸਾਡੇ ਨਾਭੇ ਦੀ ਵਿਰਾਸਤ ਹੈ, ਇਹਨੂੰ ਸਾਂਭਣਾ ਚਾਹੀਦਾ। ਅਸੀਂ ਉਰੇ ਆਉਂਦੇ ਹਾਂ, ਦੇਖਦੇ ਹਾਂ, ਘੱਟੋ ਘੱਟ ਇਹਦਾ ਹੁਣ ਇਹ ਗੱਲ ਆਪਾਂ ਸੋਚਦੇ ਤਾਂ ਹੈਗੇ ਹਾਂ ਵੀ ਹਾਂ, ਆਪਾਂ ਇਹਨੂੰ ਬਚਾਈਏ ਜੋ ਸਾਡਾ ਵਿਰਸਾ ਹੈਗਾ।
खुशी है कि जो महाराज हीरा सिंह जी का जन्मदिन मनाया जा रहा है और उससे ज़्यादा खुशी ये है कि उनका परिवार नहीं बल्कि उनकी रियासत के लोग मिलकर मना रहे हैं। उससे ज़्यादा बड़ी रिस्पेक्ट की क्या बात हो। आज हम मनाए तो हमारे तो पूर्वज हम मनाएंगे, पर रियासत के लोग मिलकर मना रहे हैं, वो बहुत बड़ी बात है।
और जिस तरह से आप देखते हैं कि यहाँ पे किले में अखंड पाठ साहब हुआ है, पता नहीं कितने सालों बाद यहाँ पर अखंड पाठ हुआ होगा। तो इसको देखते हुए मैं बहुत नाभा शाही परिवार की ओर से अपने एमएलए देवमान जी का बहुत शुक्रिया करना चाहती हूँ कि जैसे उन्होंने इस किले में वापस जान फूंकी और जिस हिसाब से संगत आई है, यहाँ पे इतने बच्चे आए हैं, ये देख के मन में इतना अच्छा लग रहा है कि आज भी महाराजा हीरा सिंह जी को इतना याद किया जाता है। वही बिल्कुल, तो ये देख के हमें मन में बहुत गर्व फील हो रहा है कि आज हम उनके परिवार से हैं कि जिन हमारे पूर्वजों को इतना मान सम्मान और इतना अच्छे से याद किया जाता है।
ਬਹੁਤ ਵਧੀਆ ਉਪਰਾਲਾ, ਇਹ 'ਚ ਦੇਵਮਾਨ ਜੀ ਦਾ ਬਹੁਤ ਵੱਡਾ ਰੋਲ ਆ, ਕਿਉਂ ਪਹਿਲੋਂ ਵੀ ਐਮਐਲਏ ਕਈ ਰਹੇ ਪਰ ਕਿਸੇ ਨੇ ਉਪਰਾਲਾ ਨਹੀਂ ਕੀਤਾ ਵੀ ਇਹਨਾਂ ਨੂੰ ਯਾਦ ਕੀਤਾ ਜਾਵੇ। ਤੇ ਸਾਰੇ ਹੀ ਅੱਜ ਐਮਐਲਏ ਸਾਹਿਬਾਨ ਆ ਰਹੇ ਨੇ, ਮੰਤਰੀ ਸਾਹਿਬ ਵੀ ਆਉਣਗੇ। ਗੁਰਪ੍ਰੀਤ ਨੇ ਆਉਣਾ ਸੀ, ਉਹ ਥੋੜ੍ਹਾ ਜਿਹਾ ਰੁਝੇਵਿਆਂ ਕਰਕੇ ਨਹੀਂ ਆ ਸਕੇ। ਤੇ ਬਹੁਤ ਵਧੀਆ ਜਿਹੜਾ ਨਾਭੇ ਵਾਲਿਆਂ ਦਾ ਇੱਕ ਨਾਂ ਆ, ਉਹ ਵਿਰਾਸਤ ਤੇ ਨਾਭਾ ਦੇ ਨਾਂ ਤੇ ਜ਼ਿਆਦਾ ਜਾਣਿਆ ਜਾਂਦਾ ਸੀ। ਤੇ ਮਹਾਰਾਜਾ ਪਟਿਆਲਾ ਜਿੱਡਾ ਹੀ ਇਹਨਾਂ ਦੀ ਰਿਆਸਤ ਸੀ। ਤੇ ਬੜੀ ਵਧੀਆ ਗੱਲ ਆ ਵੀ ਆਪਣੇ ਮਹਾਰਾਜਾ ਨੂੰ, ਪੁਰਖਿਆਂ ਨੂੰ ਯਾਦ ਕਰਨਾ ਇੱਕ ਵਧੀਆ ਬੰਦਾ ਹੀ ਕਰ ਸਕਦਾ।
ਇਹ ਪਿਛਲੀਆਂ ਸਰਕਾਰਾਂ ਦੀ ਵੀ ਜ਼ਿੰਮੇਵਾਰੀ ਬਣਦੀ ਸੀਗੀ ਜੀ, ਕਿਸ ਤਰ੍ਹਾਂ ਦੇਖਦੇ ਹੋ?
ਉਹ ਤੇ ਜ਼ਿੰਮੇਵਾਰੀ ਬਣਦੀ ਨਹੀਂ, ਫਿਰ ਸਾਨੂੰ ਕਿਹਨੇ ਬਣਾਉਣਾ ਸੀ? ਉਹ ਜ਼ਿੰਮੇਵਾਰੀਆਂ ਤੋਂ ਭੱਜੇ ਤੇ ਅਸੀਂ ਐਮਐਲਏ ਬਣੇ, ਠੀਕ ਹੈ ਕਿ ਨਹੀਂ? ਹੁਣ ਉਹ ਜ਼ਿੰਮੇਵਾਰੀਆਂ ਆਪਣੀਆਂ ਛੱਡ ਚੁੱਕੇ, ਉਹ ਇਕੱਲਾ ਹਵਾ 'ਚ ਆ ਗਏ ਸੀ ਤੇ ਲੋਕਾਂ ਨੇ ਵੀ ਹਵਾ 'ਚ ਕਰਤੇ। ਪੁਰਖਿਆਂ ਨੂੰ ਤਾਂ ਜਿਹੜਾ ਬੰਦਾ ਭੁੱਲਿਆ ਅੱਜ ਤੱਕ, ਉਹ ਫਿਰ ਉਹਨੂੰ ਘਾਟੇ ਦਾ ਹੀ ਮੂੰਹ ਵੇਖਣਾ ਪਿਆ। ਪੁਰਖਿਆਂ ਨੂੰ ਹਮੇਸ਼ਾ ਯਾਦ ਕਰਨਾ ਚਾਹੀਦਾ।
ਨਾਭਾ ਰਿਆਸਤ ਦੇ ਮਹਾਰਾਜਾ ਹੀਰਾ ਸਿੰਘ ਜੀ ਦਾ ਜਿਹੜਾ ਅੱਜ 180ਵਾਂ ਜਨਮ ਦਿਹਾੜਾ ਇੱਥੇ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ, ਤੇ ਇਸ ਮੌਕੇ ਤੇ ਮੈਂ ਸਮੁੱਚੇ ਸ਼ਹਿਰ ਵਾਸੀਆਂ ਨੂੰ ਤੇ ਆਪਣੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਮਹਾਰਾਜਾ ਹੀਰਾ ਸਿੰਘ ਜੀ ਇੱਕ ਸੱਚ ਦੇ ਮਾਰਗ ਤੇ ਚੱਲਣ ਵਾਲੇ ਇਨਸਾਨ ਸਨ ਤੇ ਧਰਮੀ ਰਾਜ ਸਨ, ਤੇ ਜਿਨ੍ਹਾਂ ਨੇ ਹਮੇਸ਼ਾ ਜਿਹੜਾ ਆਪਣਾ ਰਾਜ ਸੀਗਾ ਵਧੀਆ ਕਰਿਆ ਤੇ ਜਿਨ੍ਹਾਂ ਦੇ ਰਾਜ ਤੋਂ ਲੋਕ ਹਮੇਸ਼ਾ ਖੁਸ਼ ਰਹੇ ਨੇ। ਤੇ ਮੈਂ ਇਸ ਮੌਕੇ ਤੇ ਦੁਬਾਰਾ ਫੇਰ ਸਮੁੱਚੇ ਪੰਜਾਬ ਵਾਸੀਆਂ ਨੂੰ ਤੇ ਨਾਭਾ ਰਿਆਸਤ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਜੀ ਦੇਖੋ, ਬਹੁਤ ਵਧੀਆ ਉਪਰਾਲਾ ਤੇ ਸਾਨੂੰ ਇਹ ਇਹੋ ਜਿਹੇ ਜਿਹੜੇ ਸਮਾਗਮ ਤੇ ਪਹਿਲੀਆਂ ਸਰਕਾਰਾਂ ਨੂੰ ਵੀ ਮਨਾਉਣ ਦੀ ਲੋੜ ਸੀ।
ਮਹਾਰਾਜਾ ਹੀਰਾ ਸਿੰਘ ਇੱਕ ਧਰਮੀ ਰਾਜੇ ਸੀਗੇ। ਧਰਮ ਦੇ ਵਿੱਚ ਉਹਨਾਂ ਦਾ ਬਹੁਤ ਵਿਸ਼ਵਾਸ ਸੀਗਾ। ਹਰ ਇੱਕ ਧਰਮ ਦਾ ਉਹ ਇੱਜ਼ਤ ਕਰਦੇ ਸੀ ਤੇ ਹਰ ਇੱਕ ਧਰਮ ਦੇ ਜੋ ਲੋਕ ਸੀਗੇ ਉਹਨਾਂ ਨੂੰ ਬਹੁਤ ਪਿਆਰ ਤੇ ਸਤਿਕਾਰ ਦਿੰਦੇ ਸੀ। ਅੱਜ ਨਾਭੇ ਵਿੱਚ 180ਵਾਂ ਜਨਮ ਦਿਹਾੜਾ ਉਹਨਾਂ ਦਾ ਸੰਗਤਾਂ ਵੱਲੋਂ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਤੇ ਜਿਹੜਾ ਉਪਰਾਲਾ ਸਾਰਾ ਜਿਹੜਾ ਕੀਤਾ ਗਿਆ ਵੱਧ ਉਹਦਾ ਗੁਰਦੇਵ ਸਿੰਘ ਜੀ ਦੇਵਮਾਨ ਜੋ ਹਲਕੇ ਦੇ ਐਮਐਲਏ ਨੂੰ ਉਹਨੇ ਕੀਤਾ ਹੈਗਾ। ਸੋ ਸੰਗਤਾਂ ਨੂੰ, ਸਮੁੱਚੀ ਸੰਗਤ ਨੂੰ ਮੈਂ ਆਪਣੇ ਵੱਲੋਂ, ਸਮੁੱਚੀ ਬਾਰ ਐਸੋਸੀਏਸ਼ਨ ਵੱਲੋਂ ਮਹਾਰਾਜਾ ਹੀਰਾ ਸਿੰਘ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ। ਜਿਹੜੇ ਮਤਲਬ ਬਹੁਤ ਜੇ ਇਸ ਗੱਲ ਦੇ ਜਿਵੇਂ ਮਹਾਰਾਜਾ ਹੀਰਾ 180ਵਾਂ ਜਨਮ ਦਿਨ ਆ, ਹਾਂ ਬੱਚਿਆਂ ਨੂੰ ਨਹੀਂ ਪਤਾ ਕਿ ਮਹਾਰਾਜਾ ਹੀਰਾ ਸਿੰਘ ਕੌਣ ਸੀ, ਜਦੋਂ ਇੱਥੇ ਆਉਣਗੇ ਉਹਨਾਂ ਨੂੰ ਪਤਾ ਲੱਗੂਗਾ ਕਿ ਮਹਾਰਾਜਾ ਹੀਰਾ ਸਿੰਘ ਕੌਣ ਸੀ।
ਅਸੀਂ ਕਿਲੇ ਦੇ ਵਿੱਚ ਮਹਾਰਾਜਾ ਹੀਰਾ ਸਿੰਘ ਜੀ ਦੇ 180ਵੇਂ ਜਨਮ ਦਿਹਾੜੇ ਤੇ ਆਏ ਹਾਂ। ਅਸੀਂ ਇੱਥੇ ਨਤਮਸਤਕ ਹੋਣ ਆਏ ਹਾਂ ਤੇ ਬਹੁਤ ਰੂਹਾਨੀ ਮਾਹੌਲ ਬਣਿਆ ਹੋਇਆ ਹੈ। ਸਾਨੂੰ ਸਾਡੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਬੱਚੇ ਫੋਨਾਂ ਨਾਲ ਜ਼ਿਆਦਾ ਜੁੜ ਗਏ ਤੇ ਇਤਿਹਾਸ ਨਾਲੋਂ ਟੁੱਟ ਚੁੱਕੇ ਨੇ, ਪਰ ਇਤਿਹਾਸ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਤੇ ਅਸੀਂ ਸਾਡੇ ਸਕੂਲ ਦਾ, ਸਾਡੀ ਪ੍ਰਿੰਸੀਪਲ ਮੈਮ ਦਾ, ਸਾਡੇ ਸਾਰੇ ਸਟਾਫ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਇੱਥੇ ਲੈ ਕੇ ਆਏ। ਮੈਂ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਿਹੜਾ ਆਪਣਾ ਇਤਿਹਾਸ ਹੈ, ਉਹਨੂੰ ਹਮੇਸ਼ਾ ਪਹਿਚਾਣੋ ਤੇ ਹਮੇਸ਼ਾ ਜਾਣੋ, ਕਿਉਂਕਿ ਜਦ ਇਤਿਹਾਸ ਆਪਾਂ ਭੁੱਲਦੇ ਜਾਂਦੇ ਹਾਂ, ਜਦ ਆਪਾਂ ਆਪਣਾ ਕਲਚਰ ਹੀ ਭੁੱਲ ਚੁੱਕੇ ਹਾਂ, ਆਪਣੇ ਕੋਲ ਕੁਝ ਨਹੀਂ ਰਹਿ ਜਾਂਦਾ ਪਿੱਛੇ। ਆਪਣੇ ਕਲਚਰ ਨੂੰ ਜਾਣਨਾ ਆਪਣੇ ਲਈ ਬਹੁਤ ਜ਼ਰੂਰੀ ਹੈ, ਆਪਾਂ ਕਿੱਥੋਂ, ਸਾਡਾ ਓਰੀਜਨ ਕਿੱਥੋਂ ਹੋਇਆ ਆ। ਤੇ ਇਸ ਜੋ ਕਿਲਾ ਹੈ, ਇਹਨੂੰ ਦੇਖ ਕੇ ਆਪਾਂ ਸਾਰੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ, ਉਹਨਾਂ ਨੂੰ ਯਾਦ ਕਰ ਸਕਦੇ ਹਾਂ ਤੇ ਆਪਣਾ ਜਿਹੜਾ ਇਤਿਹਾਸ ਹੈ, ਉਹਨੂੰ ਪਹਿਚਾਣ ਸਕਦੇ ਹਾਂ।
ਪਹਿਲੀ ਵਾਰ ਆਏ ਹੋ ਸਕੂਲ ਦੇ ਨਾਲ?
ਹਾਂਜੀ, ਮੈਂ ਸਕੂਲ ਦੇ ਨਾਲ ਪਹਿਲੀ ਵਾਰ ਆਈ ਹਾਂ, ਬਟ ਅਸੀਂ ਜਿੱਦਾਂ ਇੱਥੇ ਨਾਭੇ ਦੇ ਕੋਲ ਸਾਡਾ ਪਿੰਡ ਹੈ ਜਨੌਦਾ, ਅਸੀਂ ਉੱਥੋਂ ਆਉਂਦੇ ਜਾਂਦੇ ਰਹਿੰਦੇ ਹਾਂ ਤੇ ਲੰਘਦੇ ਵੜਦੇ ਰਹਿੰਦੇ ਹਾਂ, ਬਟ ਅੱਜ ਅਸੀਂ ਪਹਿਲੀ ਵਾਰ ਆਫੀਸ਼ੀਅਲੀ ਮੈਂ ਕਿਲਾ ਦੇਖਣ ਪਹਿਲੀ ਵਾਰ ਆਈ। ਮੈਂ ਐਮਐਲਏ ਸਾਹਿਬ ਨੂੰ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਇਹ ਜਿਹੜਾ ਸਟੈਪ ਹੈ, ਬਹੁਤ ਵੱਡਾ ਸਟੈਪ ਹੈ ਕਿ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਜਾਣਨ ਨੂੰ ਮਿਲਦਾ ਹੈ ਤੇ ਬਹੁਤ ਵਧੀਆ ਫੀਲ ਹੁੰਦਾ ਹੈ, ਖਾਸ ਕਰ।